ਜਲੰਧਰ ਦਿਹਾਤੀ ਦੇ ਥਾਣਾ ਫਿਲੌਰ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਐਸਐਸਪੀ ਹਰਕਮਲਪ੍ਰੀਤ ਸਿੰਘ ਖੱਖ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਨਸ਼ਿਆਂ ਖਿਲਾਫ ਚਲਾਈ ਗਈ ਮੁਹਿੰਮ ਦੌਰਾਨ, ਸਪੈਸ਼ਲ ਆਪਰੇਸ਼ਨ ਦੌਰਾਨ ਸਬ ਡਿਵੀਜ਼ਨ ਫਿਲੌਰ ਸਰਵਣ ਸਿੰਘ ਬੱਲ ਜੀ ਦੀ ਅਗਵਾਈ ਹੇਠਾਂ ਥਾਣਾ ਫਿਲੌਰ ਦੇ ਮੁੱਖ ਅਫਸਰ ਐਸਐਚਓ ਸੰਜੀਵ ਕਪੂਰ ਦੀ ਟੀਮ ਵੱਲੋਂ ਦੋ ਨਸ਼ਾ ਤਸਕਰਾਂ ਨੂੰ ਭਾਰੀ ਮਾਤਰਾ ਵਿੱਚ ਚੂਰਾ ਪੋਸਤ 1 ਕੁਇੰਟਲ 44 ਕਿਲੋ ਟਰੱਕ ਸਮੇਤ ਨੰਬਰ PB 8 BR 9311 ਵਿੱਚ ਮੌਕੇ ਤੇ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਿਲ ਕੀਤੀ ਹੈ। ਮੌਕੇ ਤੇ ਇਹਨਾਂ ਕੋਲੋਂ 8 ਬੋਰੇ, ਹਰ ਬੋਰੇ ਵਿੱਚ 18-18 ਕਿਲੋ ਡੋਡੇ ਚੂਰਾ ਪੋਸਤ ਬਰਾਮਦ ਕੀਤਾ ਗਿਆ ਹੈ, ਜੋ ਕਿ ਪਿਆਜ਼ਾਂ ਤੇ ਲਸਣ ਦੇ ਬੋਲਿਆਂ ਦੇ ਥੱਲੇ ਲੁਕੋ ਕੇ ਟਰੱਕ ਵਿੱਚ ਰੱਖ ਕੇ ਲੈ ਕੇ ਆ ਰਹੇ ਸਨ, ਜਿਨ੍ਹਾਂ ਤੇ ਮੌਕੇ ਤੇ ਪਰਚਾ ਦਰਜ ਕਰ ਲਿਆ ਗਿਆ ਹੈ ਅਤੇ ਮੁੱਢਲੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਨਸ਼ਾ ਤਸਕਰ ਲੁਕ ਛਿਪ ਕੇ ਕਾਫੀ ਲੰਮੇ ਸਮੇਂ ਤੋਂ ਟਰੱਕ ਵਿੱਚ ਪਿਆਜ਼ ਅਤੇ ਲਸਣ ਦੇ ਹੇਠਾਂ ਚੂਰਾ ਪੋਸਤ ਮੱਧ ਪ੍ਰਦੇਸ਼ ਤੋਂ ਲਿਆ ਕੇ ਆਸ-ਪਾਸ ਦੇ ਪਿੰਡਾਂ ਵਿੱਚ ਸਪਲਾਈ ਕਰਨ ਦਾ ਕੰਮ ਕਰਦੇ ਸਨ। ਪੁੱਛਗਿੱਛ ਦੌਰਾਨ ਪਤਾ ਲੱਗਾ ਹੈ, ਇਹਨਾਂ ਦੇ ਹੋਰ ਸਾਥੀ ਬਾਰੇ ਵੀ ਉਹਨਾਂ ਦੇ ਖਿਲਾਫ ਪਹਿਲਾਂ ਵੀ ਐਨਡੀਪੀਐਸ ਐਕਟ ਤਹਿਤ ਕਾਫੀ ਕੇਸ ਦਰਜ ਹਨ। ਬਾਕੀ ਨਸ਼ਾ ਤਸਕਰਾਂ ਦਾ ਪੁਲਿਸ ਰਿਮਾਂਡ ਦੌਰਾਨ ਪੁੱਛਗਿੱਛ ਕੀਤੀ ਜਾ ਰਹੀ ਹੈ। ਫਿਲੌਰ ਤੋਂ ਪੱਤਰਕਾਰ ਰਮਨ ਮਾਹੀ ਦੇ ਨਾਲ ਸੁਰਿੰਦਰ ਕੁਮਾਰ ਅਤੇ ਭੱਟੀ ਦੀ ਖਾਸ ਰਿਪੋਰਟ।
ਦੀ ਤਾਦਾਦ ਵਿੱਚ ਜਿਹੜੇ ਆ ਫਿਲੌਰ ਪੁਲਿਸ ਨੇ ਫੜੇ ਆ, ਕੀ ਹੈਗਾ ਸਾਰਾ ਮਾਮਲਾ ਸਾਰਾ?
ਇਹ ਸ਼੍ਰੀ ਹਰਕਮਲਪ੍ਰੀਤ ਸਿੰਘ ਖੱਕ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਜੀ ਵੱਲੋਂ ਨਸ਼ਿਆਂ ਵਿਰੁੱਧ ਅਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਸ ਦੀ ਕੜੀ ਵਜੋਂ ਇੰਸਪੈਕਟਰ ਸੰਜੀਵ ਕਪੂਰ ਅਤੇ ਉਸ ਦੀ ਟੀਮ ਵੱਲੋਂ ਸਪੈਸ਼ਲ ਨਾਕਾਬੰਦੀ ਜਿਹੜੀ ਸੀ ਉਹ ਲਸਾੜੇ ਵਿਖੇ ਕੀਤੀ ਗਈ ਸੀ, ਜਿਸ ਵਿੱਚ ਇੱਕ ਗੱਡੀ ਜਿਹੜੀ ਹੈ, ਟਰੱਕ ਜਿਹੜਾ ਸੀ, ਉਹਨੂੰ ਰੋਕ ਕੇ ਚੈੱਕ ਕੀਤਾ ਗਿਆ, ਜਿਹਦੇ ਵਿੱਚੋਂ 1 ਕੁਇੰਟਲ ਤੇ 44 ਕਿਲੋ ਜਿਹੜੇ ਆ ਪੱਪੀ ਹਸਕ ਜਿਹੜੀ ਆ ਡੋਡੇ ਚੂਰਾ ਪੋਸਤ ਬਰਾਮਦ ਹੋਏ ਨੇ। ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ, ਇਹਨਾਂ ਦੀ ਮੋਡਸ ਆਪਰੈਂਡੀ ਜਿਹੜੀ ਸੀ, ਇਹ ਪਿਆਜ਼ਾਂ ਦੇ ਵਿੱਚ ਕਦੀ ਲਸਣ ਦੇ ਬੋਰੀਆਂ ਦੇ ਵਿੱਚ ਇਧਰੋਂ ਮੱਧ ਪ੍ਰਦੇਸ਼ ਸਾਈਡ ਤੋਂ ਆਉਂਦੇ ਸਨ, ਉਹਦੇ ਵਿੱਚ ਲੁਕਾ ਛੁਪਾ ਕੇ ਤੇ ਇਸ ਤਰ੍ਹਾਂ ਡੋਡੇ ਲੈ ਕੇ ਆਉਂਦੇ ਸਨ, ਜਿਹੜੇ ਕਿ ਅੱਜ ਉਹ ਬਰਾਮਦਗੀ ਕੀਤੀ ਗਈ ਹੈ, ਜਿਹਦੇ ਵਿੱਚ ਦੋ ਦੋਸ਼ੀ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਗਏ ਨੇ ਤੇ ਇਹਨਾਂ ਦੇ ਜਿਹੜੇ ਫਾਰਵਰਡ ਲਿੰਕ ਹੈਗੇ, ਇਹਨਾਂ ਦੇ ਵਿੱਚ ਦੋ ਦੋਸ਼ੀ ਹੋਰ ਨਾਮਜ਼ਦ ਕੀਤੇ ਗਏ ਨੇ, ਜਿਨ੍ਹਾਂ ਦੇ ਉੱਤੇ ਆਲਰੇਡੀ ਐਨਡੀ ਦੇ ਮੁਕੱਦਮੇ ਦਰਜ ਨੇ। ਇੱਕ ਦੋਸ਼ੀ ਜਿਹੜਾ ਮੇਨ ਹੈਗਾ, ਉਹਦੇ ਤੇ 22 ਬੋਰੀਆਂ ਦਾ ਮੁਕੱਦਮਾ ਆਲਰੇਡੀ ਦਰਜ ਹੈਗਾ। ਇਹਦੇ ਨਾਲ ਜਿਹੜੇ ਸਾਡੇ ਫਿਲੌਰ ਇਲਾਕੇ ਦੇ ਵਿੱਚ ਤਸਕਰੀ ਹੁੰਦੀ ਸੀ, ਇਹ ਜਿਹੜੀ ਆ ਟੋਟਲੀ ਇਹਦੇ ਨਾਲ ਬੰਦ ਹੋਵੇਗੀ ਤੇ ਇਹਨਾਂ ਦਾ ਅਸੀਂ ਪੁਲਿਸ ਰਿਮਾਂਡ ਲੈ ਰਹੇ ਹਾਂ। ਉਸ ਤੋਂ ਬਾਅਦ ਇਹ ਪਤਾ ਕੀਤਾ ਜਾਵੇਗਾ ਇਹਨਾਂ ਦੇ ਫਾਰਵਰਡ ਲਿੰਕਸ ਕੀ ਸਨ ਤੇ ਬੈਕਵਰਡ ਲਿੰਕਸ ਕੀ ਸਨ।
ਸਰ, ਕਿੱਥੇ ਲੈ ਕੇ ਜਾਣ ਦੀ ਮਨਸ਼ਾ ਸੀ ਇਹਨਾਂ ਦੀ ਇਹਨਾਂ?
ਇਹਨਾਂ ਦੀ ਲੋਕਲ ਜਿਹੜੇ ਆ, ਇਹ ਇੱਥੇ ਜਿਹੜਾ ਬਿਲੋਂਗ ਕਰਦੇ ਆ ਲੋਕਲ ਬੰਦੇ, ਇਹ ਲੋਕਲ ਇੱਥੇ ਦੇ ਫਿਲੌਰ ਦੇ ਹੀ ਨੇ, ਇੱਥੇ ਹੀ ਲੈ ਕੇ ਇਹਨਾਂ ਨੇ ਅੱਗੇ ਵੇਚਣੇ ਸਨ।
ਕਿੰਨੇ ਟਾਈਮ ਤੋਂ ਕਰ ਰਹੇ ਸੀ ਕੰਮ?
ਇਹ ਜੇ ਉਹਨਾਂ ਦੀ ਐਫਆਈਆਰਸ ਪਿਛਲੀਆਂ ਦੇਖੀਆਂ ਜਾਣ ਤੇ ਇਹ ਕਾਫੀ ਦੇਰ ਤੋਂ ਕੰਮ ਕਰ ਰਹੇ ਸੀ।